Uric acid ਜਿਹੜੀ ਆ, ਇਹ ਇੱਕ ਬਹੁਤ ਜ਼ਿਆਦਾਤਰ ਫੈਲ ਰਹੀ ਹੈ ਬਿਮਾਰੀ। ਇਹਨੂੰ ਐਂ ਕਹਿ ਲਓ ਕਿ ਮਹਾਮਾਰੀ ਦਾ ਸਿਸਟਮ ਬਣਿਆ ਹੋਇਆ। Uric Acid ਵਾਸਤੇ ਸਭ ਤੋਂ ਵਧੀਆ ਜਿਹੜੀ ਚੀਜ਼ ਆ, ਉਹ ਹੈਗੀ ਆ ਅਰਬੀ ਦੇ ਪੱਤੇ। ਅਰਬੀ ਦੇ ਪੱਤੇ Uric Acid ਨੂੰ ਕੰਟਰੋਲ ਕਰਦੇ ਆ। ਸ਼ਲਗਮ ਔਰ ਸ਼ਲਗਮ ਦੇ ਪੱਤੇ Uric Acid ਨੂੰ ਕੰਟਰੋਲ ਕਰਦੇ ਆ। ਔਰ ਜਿਹੜੇ ਲੋਕਾਂ ਨੂੰ ਪਤਾ, ਉਹ ਜਾਣਦੇ ਆ ਮੈਂ ਕੀ ਕਹਿ ਰਿਹਾ। ਤਾਂ ਇਹ ਜਿਹੜੀ ਚੀਜ਼ ਹੈ, ਇਹਨੂੰ ਤੁਸੀਂ ਜੇ ਲੈਂਦੇ ਰਹੋਗੇ, ਲਗਾਤਾਰ ਲੈਂਦੇ ਰਹੋਗੇ, ਤਾਂ Uric Acid ਜਿਹੜਾ ਹੈਗਾ ਉਹ ਨਹੀਂ ਵਧੂਗਾ ਕਦੀ ਵੀ। ਔਰ ਜਦੋਂ Uric Acid control ਹੋ ਜਾਂਦਾ ਤਾਂ ਹੱਡੀਆਂ ਦਾ ਦਰਦ, ਮੋਢਿਆਂ ਦਾ ਦਰਦ, ਕੰਧਿਆਂ ਦਾ ਦਰਦ, ਇਹ ਦਰਦ ਜਿਹੜੇ ਨੇ ਉਹ ਜਲਦੀ ਜਲਦੀ ਖਤਮ ਹੋਣ ਲੱਗ ਜਾਂਦੇ ਨੇ। ਔਰ ਜਿਨ੍ਹਾਂ ਦੇ ਪੈਰਾਂ ਦੇ ਵਿੱਚ ਜਲਣ ਹੁੰਦੀ ਹੈ, ਅੱਡੀਆਂ ਦੇ ਵਿੱਚ ਦਰਦ ਹੁੰਦਾ, ਉਹ ਵੀ ਇਹਦੇ ਨਾਲ ਕਵਰ ਹੁੰਦਾ। ਇਹ ਜਿਹੜਾ Uric Acid control capsule ਹੈ, ਇਹ ਤੁਹਾਨੂੰ ਖਾ ਲੈਣਾ ਚਾਹੀਦਾ।
Uric Acid ਦੀ ਪ੍ਰੋਬਲਮ ਆਪਣੇ ਆਪ ਦੇ ਵਿੱਚ ਬਹੁਤ ਹੀ ਵੱਡੀ ਪ੍ਰੋਬਲਮ ਹੈ। Uric Acid ਦੇ ਨਾਲ ਪੈਰਾਂ ਦੀਆਂ ਅੱਡੀਆਂ ਦੇ ਵਿੱਚ ਦਰਦ ਰਹਿੰਦਾ ਹੈ, ਪੈਰਾਂ ਦੀ ਤਲੀਆਂ ਦੇ ਵਿੱਚੋਂ ਸੇਕ ਨਿਕਲਦਾ ਰਹਿੰਦਾ ਹੈ। ਸਿਰਫ ਪੈਰਾਂ ਹੀ ਨਹੀਂ, ਮਤਲਬ ਜੋੜਾਂ ਵਿੱਚ ਕਿਤੇ ਵੀ ਦਰਦ ਹੋ ਸਕਦਾ ਤੇ ਹੋਰ ਵੀ ਢੇਰ ਸਾਰੀਆਂ ਪ੍ਰੋਬਲਮਸ ਹੋ ਜਾਂਦੀਆਂ ਨੇ, ਜਿਨ੍ਹਾਂ ਦੇ ਬਲੱਡ ਰਿਪੋਰਟਸ ਦੇ ਵਿੱਚ ਯੂਰਿਕ ਟੈਸਟ ਜਦੋਂ ਕਰਾਉਂਦੇ ਨੇ ਤਾਂ ਰਿਪੋਰਟ ਵਿੱਚ ਜ਼ਿਆਦਾ Uric Acid ਆਉਂਦਾ। ਸੋ ਸਭ ਤੋਂ ਪਹਿਲਾਂ ਤਾਂ ਬਹੁਤ ਜ਼ਰੂਰੀ ਹੈ ਕਿ ਅਸੀਂ ਫਾਈਬਰ ਵਾਲੀ ਡਾਈਟ ਖਾਈਏ, ਚਾਹੇ ਕਿ ਅਸੀਂ ਫਰੂਟਸ ਡੇਲੀ ਜ਼ਰੂਰ ਸਾਨੂੰ ਖਾਣੇ ਚਾਹੀਦੇ ਨੇ, ਨਾਲ ਦੀ ਨਾਲ ਜੋ ਹੈ ਸਲਾਦ ਹੋ ਗਿਆ, ਹੋਰ ਵੀ ਜਿਹਦੇ ਵਿੱਚ ਫਾਈਬਰ ਜ਼ਿਆਦਾ, ਓਟਸ ਵਗੈਰਾ, ਇਸ ਤਰ੍ਹਾਂ ਦੀ ਚੀਜ਼ਾਂ ਖਾਣੀ ਚਾਹੀਦੀਆਂ ਨੇ, ਤਾਂ ਕਿ ਜਿਹੜਾ ਇਹ ਫਾਈਬਰ ਹੁੰਦਾ ਹੈ ਫਿਰ ਤੁਹਾਡੇ ਵਧੇ ਹੋਏ Uric Acid ਨੂੰ ਸੋਖ ਲੈਂਦਾ ਹੈ ਅਤੇ ਉਸ ਫਾਈਬਰ ਦੇ ਨਾਲ ਤੁਹਾਡੀ ਬਾਡੀ ਤੋਂ ਵਾਧੂ Uric Acid ਜਿਹੜਾ ਹੈ ਨਿਕਲ ਸਕਦਾ ਹੈ। ਪਰ ਜਿਨ੍ਹਾਂ ਦਾ Uric Acid ਬਹੁਤ ਹੀ ਜ਼ਿਆਦਾ ਵਧਿਆ ਹੁੰਦਾ ਹੈ, ਉਹਨਾਂ ਨੂੰ ਕਿਸੇ ਖਾਸ ਕਈ ਵਾਰ ਟ੍ਰੀਟਮੈਂਟ ਦੀ ਵੀ ਜ਼ਰੂਰਤ ਪੈ ਸਕਦੀ ਹੈ। ਸੋ ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿਵੇਂ ਆਯੁਰਵੈਦ ਦੀ ਮਦਦ ਦੇ ਨਾਲ ਤੁਸੀਂ Uric Acid ਵਰਗੀ ਪਰੇਸ਼ਾਨੀ ਤੋਂ ਵੀ ਰਾਹਤ ਪਾ ਸਕਦੇ ਹੋ। ਸਵਾਗਤ ਹੈ ਤੁਹਾਡਾ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ ਔਰ ਤੁਸੀਂ ਵੇਖ ਰਹੇ ਹੋ ਖਾਸ health awareness programme Health Advice with Harjot Kaur, ਤੇ ਅੱਜ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਨੇ ਵੈਦਵਾਨ ਆਯੁਰਵੈਦ ਦੇ ਐਮਡੀ ਮਿਸਟਰ Subhash Goyal ਜੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਸ਼ੁਰੂ ਕਰਦੇ ਹਾਂ ਅੱਜ ਦੀ ਇਹ ਖਾਸ ਵੀਡੀਓ।
Uric Acid ਜਿਹੜੀ ਆ, ਇਹ ਇੱਕ ਬਹੁਤ ਜ਼ਿਆਦਾਤਰ ਫੈਲ ਰਹੀ ਹੈ ਬਿਮਾਰੀ। ਇਹਨੂੰ ਐਂ ਕਹਿ ਲਓ ਕਿ ਮਹਾਮਾਰੀ ਦਾ ਸਿਸਟਮ ਬਣਿਆ ਹੋਇਆ। Uric Acid ਵਾਸਤੇ ਸਭ ਤੋਂ ਵਧੀਆ ਜਿਹੜੀ ਚੀਜ਼ ਆ, ਉਹ ਹੈਗੀ ਆ ਅਰਬੀ ਦੇ ਪੱਤੇ। ਅਰਬੀ ਦੇ ਪੱਤੇ Uric Acid ਨੂੰ ਕੰਟਰੋਲ ਕਰਦੇ ਆ। ਸ਼ਲਗਮ ਔਰ ਸ਼ਲਗਮ ਦੇ ਪੱਤੇ Uric Acid ਨੂੰ ਕੰਟਰੋਲ ਕਰਦੇ ਆ। ਔਰ ਜਿਹੜੇ ਲੋਕਾਂ ਨੂੰ ਪਤਾ, ਉਹ ਜਾਣਦੇ ਆ ਮੈਂ ਕੀ ਕਹਿ ਰਿਹਾ। ਤਾਂ ਇਹ ਜਿਹੜੀ ਚੀਜ਼ ਹੈ, ਇਹਨੂੰ ਤੁਸੀਂ ਜੇ ਲੈਂਦੇ ਰਹੋਗੇ, ਲਗਾਤਾਰ ਲੈਂਦੇ ਰਹੋਗੇ, ਤਾਂ Uric Acid ਜਿਹੜਾ ਹੈਗਾ ਉਹ ਨਹੀਂ ਵਧੂਗਾ ਕਦੀ ਵੀ। ਪਰ ਜੇ ਤੁਸੀਂ ਚਾਹੁੰਦੇ ਹੋ ਵੀ ਇੱਕ ਵਾਰੀ Uric Acid ਦੀ ਕੋਈ ਦਵਾਈ ਇਹੋ ਜਿਹੀ ਮਿਲ ਜੇ ਵੀ ਖਾ ਲਈਏ, ਮੁੜ ਕੇ ਫਿਰ ਜਦੋਂ ਮਰਜ਼ੀ ਟੈਸਟ ਕਰਾਉਂਦੇ ਰਹੀਏ, Uric Acid ਨਾ ਆਵੇ, ਉਹਦੇ ਵਾਸਤੇ ਤੁਹਾਨੂੰ ਪਤਾ ਵੀ Subhash Goyal ਜਿਹੜਾ ਤੁਹਾਡਾ ਭਰਾ ਹੈ, ਉਹ ਕਦੀ ਵੀ ਆਪਣੇ ਭੈਣਾਂ ਭਰਾਵਾਂ ਵਾਸਤੇ, ਆਪਣੇ ਪੰਜਾਬੀ ਪਿਆਰਿਆਂ ਵਾਸਤੇ, ਪਰਿਵਾਰਾਂ ਵਾਸਤੇ ਕਦੀ ਵੀ ਇੱਦਾਂ ਦੀ ਗੱਲ ਨਹੀਂ ਕਰੂਗਾ ਜਿਹਦੇ ਵਿੱਚ 70% ਤੋਂ ਘੱਟ ਰਿਜ਼ਲਟ ਹੋਵੇ।
70% ਸਾਡੀਆਂ ਸਾਰੀਆਂ ਦਵਾਈਆਂ ਦਾ ਰਿਜ਼ਲਟ ਹੈ, ਬਾਕੀ ਤੇ ਥੋੜ੍ਹਾ ਬਹੁਤਾ ਤਾਂ ਸਾਰੇ ਹੀ ਬਿਮਾਰ ਨੇ। ਉਹਨੂੰ ਅਸੀਂ ਦਵਾਈ ਉਦੋਂ ਬੰਦ ਕਰਵਾ ਦਿੰਦੇ ਹਾਂ ਜਦੋਂ 70% ਇਨਕਰੀਜ਼ ਹੋ ਗਿਆ ਤੇ ਗੁੱਡ ਹੋ ਗਿਆ। ਤਾਂ ਦੇਖੋ ਜਿਵੇਂ ਇਹ ਹੈਗਾ Uric Acid ਵਾਸਤੇ, ਅਸੀਂ ਇਹਦਾ ਨਾਮ ਵੀ ਰੱਖਿਆ Uric Acid control capsule. ਇਹ ਕੈਪਸੂਲ ਜਿਹੜਾ ਹੈਗਾ, ਇੱਕ ਕੈਪਸੂਲ ਸਵੇਰੇ, ਇੱਕ ਕੈਪਸੂਲ ਸ਼ਾਮ ਨੂੰ। ਸਾਡੇ ਵੈਦ ਜੀ ਇਹੀ ਰਿਕਮੈਂਡ ਕਰਦੇ ਆ ਕਿ ਇੱਕ ਮਹੀਨਾ ਖਾ ਲਓ, ਉਸ ਤੋਂ ਬਾਅਦ ਜਿੱਥੇ ਮਰਜ਼ੀ ਟੈਸਟ ਕਰਾ ਲਓ, ਜਲਦੀ Uric Acid ਨਹੀਂ ਤੁਹਾਨੂੰ ਮਿਲੇਗਾ ਆਪਣੀ ਰਿਪੋਰਟ ਦੇ ਵਿੱਚ, ਹੋਰ ਜਿਹੜੀ ਮਰਜ਼ੀ ਬਿਮਾਰੀ ਆਉਂਦੀ ਰਹੇ। ਲੇਕਿਨ ਇੱਕ ਚੀਜ਼ ਹੋਰ ਹੈ, ਜਿਨ੍ਹਾਂ ਦਾ Uric Acid 20 ਸਾਲ ਤੋਂ ਸੰਭਾਲਿਆ ਹੋਇਆ, 15 ਸਾਲ ਤੋਂ ਸੰਭਾਲਿਆ ਹੋਇਆ, ਉਹਨਾਂ ਨੂੰ ਜ਼ਰੂਰ ਅਸੀਂ ਕਹਿੰਦੇ ਹਾਂ ਕਿ ਇੱਕ ਅੱਧੀ ਡੱਬੀ ਰਿਪੀਟ ਹੋ ਸਕਦੀ ਹੈ, ਲੇਕਿਨ ਅਦਰਵਾਈਜ਼ ਇੱਕ ਡੱਬੀ 60 ਕੈਪਸੂਲ ਸਫੀਸ਼ੀਐਂਟ ਹੁੰਦੇ ਆ। ਇਹ ਇੱਕ ਸਾਡਾ ਸਭ ਤੋਂ ਵਧੀਆ ਪ੍ਰੋਡਕਟ ਇਸ ਲਈ ਮੰਨਿਆ ਜਾਂਦਾ ਕਿ ਇਹ ਵਨ ਟਾਈਮ ਸਿੰਗਲ ਡੋਜ਼ ਹੈ ਔਰ ਬਿਮਾਰੀ ਤੋਂ ਹਮੇਸ਼ਾ ਲਈ ਇਹ ਖਹਿੜਾ ਛੁਡਾ ਦਿੰਦਾ। ਔਰ ਜਦੋਂ Uric Acid control ਹੋ ਜਾਂਦਾ ਤਾਂ ਹੱਡੀਆਂ ਦਾ ਦਰਦ, ਮੋਢਿਆਂ ਦਾ ਦਰਦ, ਕੰਧਿਆਂ ਦਾ ਦਰਦ, ਇਹ ਦਰਦ ਜਿਹੜੇ ਨੇ ਉਹ ਜਲਦੀ ਜਲਦੀ ਖਤਮ ਹੋਣ ਲੱਗ ਜਾਂਦੇ ਨੇ। ਔਰ ਜਿਨ੍ਹਾਂ ਦੇ ਪੈਰਾਂ ਦੇ ਵਿੱਚ ਜਲਣ ਹੁੰਦੀ ਹੈ, ਅੱਡੀਆਂ ਦੇ ਵਿੱਚ ਦਰਦ ਹੁੰਦਾ, ਉਹ ਵੀ ਇਹਦੇ ਨਾਲ ਕਵਰ ਹੁੰਦਾ। ਇਹ ਜਿਹੜਾ Uric Acid control capsule ਹੈ, ਇਹ ਤੁਹਾਨੂੰ ਖਾ ਲੈਣਾ ਚਾਹੀਦਾ। ਔਰ ਜੇ ਤੁਸੀਂ ਹੋਰ ਵੀ ਜ਼ਿਆਦਾ ਵਧੀਆ ਫਾਇਦਾ ਲੈਣਾ ਚਾਹੁੰਦੇ ਹੋ ਤਾਂ ਇਹਦੇ ਨਾਲ ਸਾਡੀ ਜਿਹੜੀ ਪੰਚਮ ਹਲਦੀ ਆ, ਇਹ ਜ਼ਰੂਰ ਇਸਤੇਮਾਲ ਕਰੋ। ਇਹਦੀ ਇੱਕ ਚੁਟਕੀ ਜਾਂ ਦੋ ਚੁਟਕੀ ਹਲਦੀ ਲੈਣੀ ਆ, ਅੱਧਾ ਕੁ ਚਮਚ ਪਾਣੀ ਦੇ ਵਿੱਚ ਬੋਇਲ ਕਰਕੇ, ਪਾਣੀ 'ਚ ਉਬਾਲ ਕੇ ਇਹਨੂੰ ਪੀ ਲਓ। ਸਵੇਰੇ 11 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਦੇ ਟਾਈਮ ਦੇ ਵਿੱਚ ਵਿੱਚ ਜਦੋਂ ਤੁਹਾਨੂੰ ਠੀਕ ਲੱਗਦਾ ਉਦੋਂ ਡੇਲੀ ਲੈ ਲਓ, ਤਾਂ ਇਹਦਾ ਜਿਹੜਾ ਫਾਇਦਾ ਤੁਹਾਨੂੰ ਦੁੱਗਣਾ ਮਿਲੂਗਾ। ਔਰ ਉਸ ਤੋਂ ਬਾਅਦ ਆਪਣਾ ਹਲਦੀ ਚਾਹੇ ਡੇਲੀ ਖਾਂਦੇ ਰਹੋ, ਹੋਰ ਵੀ ਬਹੁਤ ਸਾਰੇ ਫਾਇਦੇ ਕਰੂਗੀ, ਕਿਉਂਕਿ ਇਸ ਹਲਦੀ ਨੂੰ ਲੈਣ ਨਾਲ ਕੋਈ ਵੀ ਰੋਗ ਤੁਹਾਡੇ ਸਰੀਰ 'ਚ ਜਲਦੀ ਐਂਟਰ ਨਹੀਂ ਕਰਦਾ। ਇਹਦੇ ਲਈ ਮੈਂ ਤੁਹਾਨੂੰ ਇਹੀ ਕਹਿਣਾ ਚਾਹੂੰਗਾ ਕਿ ਤੁਹਾਡੇ ਆਸ-ਪਾਸ ਜਾਂ ਤੁਹਾਨੂੰ ਖੁਦ, ਕਿਉਂਕਿ ਤੁਸੀਂ ਇਹ ਵੀਡੀਓ ਜਿਹੜਾ ਪੂਰਾ ਦੇਖਿਆ, it means ਤੁਹਾਨੂੰ ਇਹਦੀ ਲੋੜ ਹੈ, ਤਾਂ ਇਸ ਕਰਕੇ ਤੁਸੀਂ ਇਹਨੂੰ ਪ੍ਰੋਡਕਟ ਨੂੰ ਆਨਲਾਈਨ ਜਿਹੜੀ ਸਾਡੀ www.vaidban.com 'ਤੇ ਜਾ ਕੇ ਜਾਂ ਫਿਰ ਸਾਡਾ ਜਿਹੜਾ ਸਕੈਨਰ ਲੱਗਿਆ ਹੋਇਆ ਉਹਦੇ 'ਤੇ ਸਕੈਨ ਕਰਕੇ ਇਸ ਪ੍ਰੋਡਕਟ ਨੂੰ ਘਰ ਬੈਠੇ ਬਿਠਾਏ ਆਰਡਰ ਕਰ ਸਕਦੇ ਹੋ, ਜਾਂ ਫਿਰ ਜਿਹੜੇ ਮੈਡੀਕਲ ਸਟੋਰ 'ਤੇ ਮਿਲ ਸਕਦਾ ਤੁਹਾਡੇ ਨੇੜੇ ਉਹ ਵੀ ਸਕੈਨ ਕਰਕੇ ਤੁਸੀਂ ਉਹਦੇ ਵਿੱਚੋਂ ਪਤਾ ਕਰ ਸਕਦੇ ਹੋ ਕਿ ਸਾਡੇ ਨੇੜੇ ਕਿਹੜੇ ਮੈਡੀਕਲ ਸਟੋਰ 'ਤੇ ਉਪਲਬਧ ਹੈ। ਸਤਿ ਸ੍ਰੀ ਅਕਾਲ।
ਸੋ ਮੈਨੂੰ ਪੂਰੀ ਉਮੀਦ ਹੈ ਕਿ Subhash Goyal ਜੀ ਨੇ ਜਿਹੜੀਆਂ ਜਿਹੜੀਆਂ ਗੱਲਾਂ ਦੱਸੀਆਂ, ਤੁਸੀਂ ਜ਼ਰੂਰ ਇਹਨਾਂ ਗੱਲਾਂ ਦਾ ਧਿਆਨ ਰੱਖੋ ਔਰ ਆਪਣੀ ਜ਼ਿੰਦਗੀ ਵਿੱਚ ਅਪਣਾਓ। ਬਹੁਤ ਹੀ ਜ਼ਿਆਦਾ Uric Acid ਵਧਿਆ ਹੋਇਆ ਜਾਂ ਫਿਰ ਲਗਾਤਾਰ ਕਾਫੀ ਸਮੇਂ ਤੋਂ ਤੁਹਾਡਾ Uric Acid ਵਧਿਆ ਹੀ ਹੋਇਆ ਹੈ, ਘਟ ਨਹੀਂ ਰਿਹਾ, ਬਹੁਤ ਜ਼ਿਆਦਾ ਦਿੱਕਤ ਪਰੇਸ਼ਾਨੀ ਹੋ ਰਹੀ ਹੈ, ਤਾਂ ਤੁਸੀਂ ਜ਼ਰੂਰ ਆਯੁਰਵੇਦ ਦੀ ਮਦਦ ਲੈ ਸਕਦੇ ਹੋ। ਅਦਰਵਾਈਜ਼ ਅਗਰ ਕਿਸੇ ਦਾ Uric Acid ਬਹੁਤ ਜ਼ਿਆਦਾ ਨਹੀਂ ਵੀ ਵਧਿਆ ਹੋਇਆ, ਤਾਂ ਵੀ ਸਾਨੂੰ ਆਪਣੀ ਡਾਈਟ ਦਾ ਬਹੁਤ ਜ਼ਿਆਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਹੈ। ਫਰੂਟਸ ਜ਼ਰੂਰ ਖਾਣੇ ਚਾਹੀਦੇ ਨੇ, ਸਲਾਦ, ਹਰੀਆਂ ਸਬਜ਼ੀਆਂ, ਪੱਤੇਦਾਰ ਸਬਜ਼ੀਆਂ ਜ਼ਰੂਰ ਖਾਣੀਆਂ ਚਾਹੀਦੀਆਂ ਤਾਂ ਕਿ ਫਾਈਬਰ ਸਾਡੀ ਡਾਈਟ ਵਿੱਚ ਵਧੀਆ ਢੰਗ ਨਾਲ ਆਵੇ ਔਰ ਸਿਰਫ Uric Acid ਹੀ ਨਹੀਂ, ਹੋਰ ਵੀ ਢੇਰ ਸਾਰੀ ਬਿਮਾਰੀਆਂ ਤੋਂ ਅਸੀਂ ਬਚ ਸਕਦੇ ਹਾਂ। ਸੋ ਵੀਡੀਓ ਅੱਜ ਦੀ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ ਜੀ। ਕਮੈਂਟ ਕਰਕੇ ਵੀ ਆਪਣੇ ਸੁਝਾਅ ਜ਼ਰੂਰ ਸਾਂਝੇ ਕਰਨਾ ਜਾਂ ਫਿਰ ਮੇਰੀ ਈਮੇਲ ਆਈਡੀ healthadvicewithharjotkaur@gmail.com ਤੇ ਵੀ ਤੁਸੀਂ ਮੈਨੂੰ ਈਮੇਲ ਕਰ ਸਕਦੇ ਹੋ। ਹੁਣ ਤੱਕ ਜੇਕਰ ਪੇਜ ਨੂੰ ਫੋਲੋ ਨਹੀਂ ਕੀਤਾ ਹੈ, ਫਟਾਫਟ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਕਰ ਲਓ। ਮਿਲਾਂਗੇ ਜਲਦੀ ਹੀ, ਫਿਲਹਾਲ ਲਈ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।